ਪਿਆਰੇ ਦੋਸਤੋ, ਅੱਜ ਉੱਨੀ ਅਪ੍ਰੈਲ ਹੈ ਦੋ ਹਜ਼ਾਰ ਚੌਵੀ, ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਅੱਜ ਕਾਫੀ ਖਬਰਾਂ ਆ ਰਹੀਆਂ ਨੇ ਕਿ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਮਠਾਈਆਂ ਵੀ ਖਾ ਰਿਹਾ, ਅੰਬ ਵੀ ਖਾ ਰਿਹਾ ਔਰ ਪੰਜ ਪੰਜ ਪੂੜੀਆਂ ਦੇ ਨਾਲ ਕੜਾਹ ਵੀ ਖਾ ਰਿਹਾ। ਰਾਤ ਦੀਆਂ ਟੈਲੀਵਿਜ਼ਨ ਤੇ ਇਹ ਖਬਰਾਂ ਚੱਲ ਰਹੀਆਂ ਨੇ। ਹਾਲਾਂਕਿ ਉਹਨਾਂ ਨੂੰ ਸ਼ੂਗਰ ਹੈ ਤੇ ਹਾਈਪਰਟੈਂਸ਼ਨ ਹੈ, ਕਈ ਤਰ੍ਹਾਂ ਦੀਆਂ ਬਿਮਾਰੀਆਂ ਨੇ, ਇੰਨਾ ਕੁਝ ਕਿਉਂ ਖਾ ਰਿਹਾ ਹੈ? ਤੇ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਤੇ ਪੱਤਰਕਾਰਾਂ ਵੱਲੋਂ ਜਾਂ ਆਮ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਕੇਜਰੀਵਾਲ ਚਾਹੁੰਦਾ ਹੈ ਕਿ ਮੇਰੀ ਸ਼ੂਗਰ ਦਾ ਲੈਵਲ ਹਾਈ ਹੋ ਜਾਵੇ ਤੇ ਮੈਨੂੰ ਕਿਸੇ ਹਸਪੀਟਲ ਦੇ ਵਿੱਚ ਟ੍ਰਾਂਸਫਰ ਕੀਤਾ ਜਾਵੇ ਤੇ ਤਾਂ ਕਿ ਮੈਂ ਥੋੜ੍ਹਾ ਜਿਹਾ ਖੁੱਲ੍ਹ ਲੈ ਸਕਾਂ। ਇਹ ਪਰ ਇਸ ਗੱਲ ਨੂੰ ਲੈ ਕੇ ਆਲੋਚਨਾ ਕੀਤੀ ਜਾ ਰਹੀ ਹੈ, ਜਦ ਕਿ ਇਸੇ ਕੇਜਰੀਵਾਲ ਨੇ ਅੰਨਾ ਹਜ਼ਾਰੇ ਵੇਲੇ ਅਨਸ਼ਨ ਰੱਖਿਆ ਸੀਗਾ, ਭੁੱਖ ਹੜਤਾਲ ਤੇ ਬੈਠਾ ਸੀਗਾ। ਥੋੜ੍ਹਾ ਖਾਣਾ ਚਾਹੀਦਾ, ਸਾਰਿਆਂ ਨੂੰ ਹੀ ਥੋੜ੍ਹਾ ਖਾਣਾ ਚਾਹੀਦਾ ਤਾਂ ਕਿ ਸਰੀਰ ਸੈੱਟ ਬਣਿਆ ਰਵੇ ਤੇ ਇਹ ਠੀਕ ਨਹੀਂ ਹੈਗਾ। ਉਹਨੂੰ ਅਸੀਂ ਪ੍ਰਧਾਨ ਮੰਤਰੀ ਦੇ ਅਹੁਦੇ ਲਈ ਪੇਸ਼ ਕਰਦੇ ਹਾਂ ਤੇ ਇਹ ਹੁਣ ਵੇਖਣ ਵਾਲੀ ਗੱਲ ਹੈ ਕਿ ਇਹ ਇਸ ਤਰ੍ਹਾਂ ਦੀ ਹਰਕਤ ਕੋਈ ਵਧੀਆ ਗੱਲ ਨਹੀਂ ਹੈਗੀ। ਦੂਸਰੀ ਗੱਲ ਹੈ ਰਾਹੁਲ ਗਾਂਧੀ ਦੀ, ਤੇ ਉਹ ਵੀ ਪ੍ਰਧਾਨ ਮੰਤਰੀ ਦਾ ਦਾਅਵੇਦਾਰ ਹੈ ਤੇ ਰਾਹੁਲ ਗਾਂਧੀ ਵੀ ਇਸ ਵੇਲੇ ਕਹਿ ਰਿਹਾ ਕਿ ਬੀਜੇਪੀ ਨੂੰ ਸਿਰਫ ਇੱਕ ਸੌ ਪੰਜਾਹ ਸੀਟਾਂ ਆਉਣਗੀਆਂ, ਜਦਕਿ ਪ੍ਰਿਯੰਕਾ ਗਾਂਧੀ ਕਹਿ ਰਹੀ ਹੈ ਇੱਕ ਸੌ ਅੱਸੀ ਸੀਟਾਂ ਤੋਂ ਵੱਧ ਬੀਜੇਪੀ ਨੂੰ ਨਹੀਂ ਆ ਸਕਦੀ। ਤੇ ਅਖਿਲੇਸ਼ ਯਾਦਵ ਇਹਨਾਂ ਦੇ ਨਾਲ ਵੀ ਇਹੀ ਕਹਿ ਰਿਹਾ ਕਿ ਵੱਧ ਤੋਂ ਵੱਧ ਅਸੀਂ ਇੱਕ ਸੌ ਅੱਸੀ ਸੀਟਾਂ ਤੋਂ ਵੱਧ ਇਹਨਾਂ ਨੂੰ ਜਿੱਤਣ ਨਹੀਂ ਦਿਆਂਗੇ, ਇਹਨਾਂ ਨੂੰ ਐਤਕੀ ਹਰਾ ਕੇ ਰੱਖ ਦਿਆਂਗੇ। ਤੇ ਰਾਹੁਲ ਗਾਂਧੀ ਉਮੀਦ ਲਗਾਈ ਬੈਠਾ ਕਿ ਮੈਂ ਪ੍ਰਧਾਨ ਮੰਤਰੀ ਬਣੂੰਗਾ। ਤੇ ਉਧਰ ਮਮਤਾ ਬੈਨਰਜੀ ਨੇ ਖੌਰੂ ਪਾਇਆ ਪੱਛਮੀ ਬੰਗਾਲ ਦੇ ਵਿੱਚ, ਤੇ ਉਹਨੇ ਭਾਵੇਂ ਦੰਗਿਆਂ ਦੀ ਗੱਲ ਹੋਵੇ ਤੇ ਭਾਵੇਂ ਉੱਥੇ ਹਿੰਦੂ ਤੇ ਮੁਸਲਮਾਨ ਫਸਾਦ ਦੀ ਗੱਲ ਹੋਵੇ, ਤੇ ਇਹ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਬਹੁਤ ਵੱਡੇ ਪੱਧਰ ਤੇ। ਪਰ ਮਮਤਾ ਬੈਨਰਜੀ ਐਸੀ ਤੇਜ਼ ਤਰਾਰ ਲੇਡੀ ਆ ਕਿ ਉਹ ਕਿਸੇ ਦੇ ਪੈਰ ਨਹੀਂ ਲੱਗਣ ਦੇ ਰਹੀ। ਤੇ ਅੱਜ ਉੱਨੀ ਅਪ੍ਰੈਲ ਵੇਲੇ ਵੋਟਾਂ ਪੈ ਰਹੀਆਂ ਨੇ, ਸਾਰੇ ਦੇਸ਼ ਦੇ ਵਿੱਚ ਨਰਿੰਦਰ ਮੋਦੀ ਦਾ ਡੰਕਾ ਵੀ ਵੱਜ ਰਿਹਾ ਤੇ ਜੇ ਭਾਵੇਂ ਰਾਜਸਥਾਨ ਹੋਵੇ, ਪੰਦਰਾਂ ਤੋਂ ਲੈ ਕੇ ਸਤਾਰਾਂ ਦੇ ਰਾਜਾਂ ਦੇ ਵਿੱਚ ਤਾਂ ਇਹਨਾਂ ਦੀ ਉਹ ਸਰਕਾਰ ਹੈ ਤੇ ਦੂਸਰਿਆਂ 'ਚ ਖੇਤਰੀ ਪਾਰਟੀ ਦੀਆਂ ਸਰਕਾਰਾਂ ਨੇ। ਪਰ ਇੰਡੀਆ ਦਾ ਜਿਹੜਾ ਗੱਠਜੋੜ ਹੈਗਾ ਤੇ ਉਹ ਵੀ ਕੋਈ ਛੋਟਾ ਨਹੀਂ ਹੈਗਾ, ਪੱਚੀ ਤੀਹ ਪਾਰਟੀਆਂ ਨੇ, ਇਹਨਾਂ ਦੀ ਵੀ ਕੋਸ਼ਿਸ਼ ਹੈ ਕਿ ਅਸੀਂ ਪੂਰਾ ਰਾਜ ਲੈ ਲਈਏ। ਉਮੀਦ ਹੈ ਹੋ ਵੀ ਸਕਦਾ, ਪਰ ਨਰਿੰਦਰ ਮੋਦੀ ਦੀ ਪਾਰਟੀ ਜਿਸ ਤੇ ਲਗਭਗ ਵੀਹ ਲੱਖ ਮੈਂਬਰ ਨੇ ਤੇ ਉਹਨਾਂ ਦੀ ਵੀ ਕੋਸ਼ਿਸ਼ ਹੈ ਕਿ ਉਹ ਇਹ ਜਿਹੜੀ ਮੁਹਿੰਮ ਹੈ ਕਿ ਉਹ ਇਹਨੂੰ ਲਾਜ਼ਮੀ ਸਰ ਕਰਕੇ ਛੱਡਣਗੇ ਤੇ ਅਗਲਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਏਗਾ। ਪਰ ਕਾਂਗਰਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਗਲਾ ਪ੍ਰਧਾਨ ਮੰਤਰੀ ਰਾਹੁਲ ਗਾਂਧੀ ਹੀ ਹੋਏਗਾ। ਤੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ ਇਹ ਹਵਾ ਹੈ ਕਿ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਇਨ ਦਾ ਲੌਂਗ ਰਨ ਕਿ ਪ੍ਰਧਾਨ ਮੰਤਰੀ ਅਰਵਿੰਦ ਕੇਜਰੀਵਾਲ ਹੋਏ, ਪਰ ਮਮਤਾ ਬੈਨਰਜੀ ਦੀ ਕੋਸ਼ਿਸ਼ ਹੈ ਕਿ ਮੈਨੂੰ ਪ੍ਰਧਾਨ ਮੰਤਰੀ ਬਣਾਇਆ ਜਾਵੇ। ਹੁਣ ਵੇਖਣਾ ਕਿ ਊਠ ਕਿਸ ਕਰਵਟ ਬੈਠਦਾ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹੁਣ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕੀ ਚਾਹੁੰਦੇ ਹੋ ਤੇ ਕੌਣ ਪ੍ਰਧਾਨ ਮੰਤਰੀ ਬਣੇ, ਜਦ ਕਿ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਇਹ ਜਿਹੜੀਆਂ ਲੋਕ ਸਭਾ ਦੀਆਂ ਵੋਟਾਂ ਨੇ, ਇਹ ਤੈਅ ਕਰਨਗੀਆਂ ਕਿ ਦੇਸ਼ ਦਾ ਭਵਿੱਖ ਕੀ ਹੈ ਤੇ ਦੇਸ਼ ਕਿਸ ਤਰ੍ਹਾਂ ਇਕਨੋਮੀ 'ਚ ਤਰੱਕੀ ਕਰਦਾ ਤੇ ਕਿਸ ਤਰ੍ਹਾਂ ਸਹੂਲਤਾਂ ਦੇ ਵਿੱਚ ਲੋਕਾਂ ਨੂੰ ਫਾਇਦਾ ਕਰਦਾ ਤੇ ਕਿਸ ਤਰ੍ਹਾਂ ਉਹ ਸ਼ਾਂਤੀ ਬਣਾਈ ਰੱਖਦਾ। ਤੇ ਇਹ ਸਾਰੀਆਂ ਗੱਲਾਂ ਨੋਟ ਕਰਨ ਵਾਲੀਆਂ ਨੇ। ਤੇ ਇਹਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਜੇ ਤੁਹਾਨੂੰ ਇਹ ਪਸੰਦ ਆਇਆ ਤਾਂ ਤੁਸੀਂ ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਵੀ ਕਰੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।